ਸਤਿ ਸ੍ਰੀ ਅਕਾਲ ਦੋਸਤੋ, agriculture farming channel ਤੇ ਤੁਹਾਡਾ ਸਵਾਗਤ ਹੈ। ਕਿਸਾਨ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਇੱਕ ਹੋਰ ਕਣਕ ਦੇ ਨਵੀਂ ਵੈਰਾਈਟੀ ਦੀ ਜਿਹੜੀ ਇਸ ਦੇ ਬੀਜ ਬਾਰੇ ਗੱਲਬਾਤ ਕਰਾਂਗੇ, ਜੋ ਕਿ ਰਾਸੀ ਕੰਪਨੀ, ਜੋ ਪੁਰਾਣੀ ਕੰਪਨੀ ਜਿਸ ਦਾ ਪਹਿਲਾਂ ਨਰਮਾ ਵਗੈਰਾ ਆਉਂਦਾ ਸੀਗਾ, ਉਸ ਕੰਪਨੀ ਦਾ ਬੀਜ ਹੈ। ਇਹਨਾਂ ਦੀ ਸਰਤਾਜ ਕਣਕ ਜਿਹੜੀ ਕੰਪਨੀ ਨੇ ਇੱਕ ਰਿਸਰਚ ਵੈਰਾਈਟੀ ਜਿਹੜੀ ਤਿਆਰ ਕੀਤੀ ਹੈ, ਜੋ ਕਿ ਪਿਛਲੇ ਸਾਲ ਵੀ ਜਿਹੜੀ ਕਾਫੀ ਸਾਰੇ ਫਾਰਮਰਾਂ ਨੇ ਜਿਹੜੀ ਖੇਤ ਦੇ ਵਿੱਚ ਲਗਾਈ ਸੀਗੀ। ਸੋ ਇਹ ਵੈਰਾਈਟੀ ਜਿਹੜੀ ਇਹਦਾ ਰਿਜ਼ਲਟ ਪਿਛਲੇ ਸਾਲ ਦੇਖਣ ਨੂੰ ਬਹੁਤ ਜਿਹੜਾ ਸੋਹਣਾ ਰਿਜ਼ਲਟ ਮਿਲਿਆ, ਜਿਹੜਾ ਕਿ ਫਾਰਮਰਾਂ ਦਾ ਕਹਿਣਾ ਆ ਕਿ ਇਹਦਾ ਰਿਜ਼ਲਟ ਬਿਲਕੁਲ ਉਹਨਾਂ ਦੇ ਜਿਹੜੀ ਪਸੰਦ ਦਾ ਜਿਹੜਾ ਉਹਨਾਂ ਨੂੰ ਮਿਲਿਆ। ਸੋ ਇਸ ਵੈਰਾਈਟੀ ਦੇ ਬਾਰੇ ਵੀ ਆਪਾਂ ਗੱਲਬਾਤ ਤੁਹਾਡੇ ਨਾਲ ਸ਼ੇਅਰ ਜਿਹੜੀ ਕਰਨੀ ਹੈ ਇਸ ਵੀਡੀਓ ਦੇ ਵਿੱਚ। ਪਿਛਲੇ ਸਾਲ ਕਾਫੀ ਸਾਰੇ ਫਾਰਮਰਾਂ ਨੇ ਇਹਦਾ ਖੇਤਾਂ ਦੇ ਵਿੱਚ ਇੱਕ ਇੱਕ ਕਿੱਲਾ ਜਿਹੜਾ ਲਾ ਕੇ ਟਰਾਇਲ ਕੀਤਾ ਸੀ, ਕਿਉਂਕਿ ਇਹ ਕਣਕ ਜਿਹੜੀ ਸਪੈਸ਼ਲ ਰੋਟੀ ਦੇ ਲਈ ਰਾਸੀ ਕੰਪਨੀ ਦੇ ਵੱਲੋਂ ਜਿਹੜੀ ਰਿਸਰਚ ਬੀਜ ਆ ਜਿਹੜਾ ਇਹ ਤਿਆਰ ਕੀਤਾ ਗਿਆ ਹੈ। ਇਸ ਦੀ ਰੋਟੀ ਹੈ ਜਿਹੜੀ ਬਹੁਤ ਵਧੀਆ ਜਿਹੜੀ ਸਵਾਦ ਬਣਦੀ ਆ ਅਤੇ ਫੁੱਲਵੀਂ ਰੋਟੀ ਜਿਹੜੀ ਚਿੱਟੀ ਰੋਟੀ ਇਸ ਦੀ ਬਣਦੀ ਆ। ਰੋਟੀ ਦੇ ਲਈ ਜਿਹੜਾ ਇਹ ਬੀਜ ਰਾਸੀ ਕੰਪਨੀ ਨੇ ਤਿਆਰ ਕੀਤਾ ਸੀਗਾ। ਸੋ ਇਸ ਦਾ ਜਿਹੜਾ ਰਿਜ਼ਲਟ ਨਿਕਲਿਆ ਤਾਂ ਬਹੁਤ ਸੋਹਣਾ ਨਿਕਲਿਆ, ਬਹੁਤ ਸੋਹਣੇ ਇਹਦੇ ਝਾੜ ਪਿਛਲੇ ਸਾਲ ਦੇਖਣ ਨੂੰ ਮਿਲੇ ਨੇ। ਐਵਰੇਜ 60, 62, 65 ਮਣ ਜਿਹੜਾ ਇਹਦਾ ਝਾੜ ਐਵਰੇਜ ਦੇਖਣ ਨੂੰ ਮਿਲਿਆ। ਸੋ ਜਿਹੜੀ ਝਾੜ ਦੀ ਸਮਤਾ ਇਸ ਦੀ 70, 72 ਮਣ ਜਿਹੜੀ ਇਹਦੀ ਝਾੜ ਦੀ ਸਮਤਾ। ਸੋ ਕਿਸ ਕਿਸ ਕਿਸਾਨ ਵੀਰ ਦਾ ਤਾਂ ਜਿਹੜਾ 68 ਮਣ ਝਾੜ ਜਿਹੜਾ ਇਹਦਾ ਦੇਖਣ ਨੂੰ ਮਿਲਿਆ ਪਿਛਲੇ ਸਾਲ ਜਿਸ ਕਿਸਾਨ ਵੀਰ ਨੇ ਇਸ ਦੀ ਬਿਜਾਈ ਕੀਤੀ ਸੀ। ਸੋ ਇਹ ਵੀ ਇੱਕ ਰਾਸੀ ਕੰਪਨੀ ਦਾ ਸਰਤਾਜ ਬੀਜ ਹੈ, ਜੋ ਬਹੁਤ ਵਧੀਆ ਬੀਜ ਹੈ। ਇਹਦਾ ਵੀ ਜਿਹੜਾ ਤੁਸੀਂ ਆਪਣੇ ਖੇਤ ਦੇ ਵਿੱਚ ਇੱਕ ਇੱਕ ਕਿੱਲਾ ਜਾਂ 2 ਕਿੱਲੇ ਲਾ ਕੇ ਜਿਹੜਾ ਆਪਣੇ ਖੇਤ ਦੇ ਵਿੱਚ ਕਿਸਾਨ ਵੀਰੋ ਜ਼ਰੂਰ ਟਰਾਇਲ ਕਰਨਾ, ਤਾਂ ਕਿ ਜਿਹੜਾ ਤੁਹਾਨੂੰ ਇਸ ਬੀਜ ਦੀ ਜਿਹੜੇ ਅਸਲੀ ਝਾੜ ਦਾ ਤੁਹਾਨੂੰ ਵੀ ਜਿਹੜਾ ਤੁਹਾਡੇ ਖੇਤ ਦੇ ਵਿੱਚ ਪਤਾ ਲੱਗ ਸਕੇ। ਸੋ ਕੋਈ ਵੀ ਨਵੀਂ ਵੈਰਾਈਟੀ ਆਉਂਦੀ ਹੈ ਕਿਸਾਨ ਵੀਰੋ, ਜ਼ਿਆਦਾ ਮਾਤਰਾ ਦੇ ਵਿੱਚ ਆਪਣੇ ਖੇਤ ਦੇ ਵਿੱਚ ਪਹਿਲਾਂ ਨਾ ਲਾਇਆ ਕਰੋ। 1 ਕਿੱਲਾ ਜਾਂ 2 ਕਿੱਲੇ ਹੀ ਆਪਣੇ ਖੇਤ ਦੇ ਵਿੱਚ ਲਾ ਕੇ ਤੁਸੀਂ ਟਰਾਇਲ ਕਰਿਆ ਕਰੋ, ਤਾਂ ਕਿ ਜੇਕਰ ਕੋਈ ਮੌਸਮ ਦੀ ਹੇਰ ਫੇਰ ਵੀ ਹੁੰਦੀ ਹੈ ਤਾਂ ਵੀ ਤੁਹਾਨੂੰ ਜਿਹੜਾ ਕੋਈ ਨੁਕਸਾਨ ਜ਼ਿਆਦਾ ਨਾ ਝੱਲਣਾ ਪਵੇ। ਇਸ ਕਣਕ ਦੀ ਇੱਕ ਹੋਰ ਖਾਸੀਅਤ ਆ ਕਿਸਾਨ ਵੀਰੋ, ਇੱਕ ਤਾਂ ਇਹ ਜਿਹੜੀ ਜ਼ਿਆਦਾ ਟੈਂਪਰੇਚਰ ਨੂੰ ਸਹਿਣ ਕਰਦੀ ਹੈ, ਗਰਮੀ ਦਾ ਇਸ ਦੇ ਉੱਪਰ ਜਿਹੜਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਗਰਮੀ ਜ਼ਿਆਦਾ ਪੈਣ ਦੇ ਕਾਰਨ ਜਿਹੜਾ ਅਕਸਰ ਕਣਕ ਦਾ ਝਾੜ ਜਿਹੜਾ ਆਪਾਂ ਨੂੰ ਘੱਟ ਦੇਖਣ ਨੂੰ ਮਿਲਦਾ। ਅਤੇ ਇੱਕ ਇਸ ਦੀ ਹੋਰ ਖਾਸੀਅਤ ਇਹ ਹੈ ਕਿ ਇਸ ਨੂੰ ਜੇਕਰ ਤੁਸੀਂ ਪਸੇਤ ਦੇ ਵਿੱਚ ਵੀ ਲਗਾਉਂਦੇ ਹੋ ਤਾਂ ਵੀ ਇਹਨੇ ਤੁਹਾਡਾ ਜਿਹੜਾ ਪਸੇਤ ਜਿਹੜੀ ਇਹ ਕੱਢਦੀ ਹੈ ਵੈਰਾਈਟੀ, ਤਾਂ ਵੀ ਦੂਸਰੀ ਜਿਹੜੀ ਅਗੇਤੀ ਕਣਕ ਦੇ ਨਾਲ ਹੀ ਇਸ ਨੇ ਜਿਹੜਾ ਆ ਜਾਣਾ। ਜੇਕਰ ਤੁਸੀਂ ਕਿਸੇ ਖੇਤ ਦੇ ਵਿੱਚ ਪਸੇਤੀ ਇਸ ਦੀ ਬਿਜਾਈ ਕਰਨੀ ਆ ਤਾਂ ਉਹ ਵੀ ਬੜੇ ਆਰਾਮ ਦੇ ਨਾਲ ਤੁਸੀਂ ਇਸ ਵੈਰਾਈਟੀ ਦੀ ਕਰ ਸਕਦੇ ਹੋ।
ਅਤੇ ਇੱਕ ਇਹਦਾ ਹੋਰ ਬੈਨੀਫਿਟ ਆ ਜੋ ਕਿ ਪਸੇਤ ਦੇ ਵਿੱਚ ਵੀ ਬਿਲਕੁਲ ਇਹਦਾ ਜਿਹੜਾ ਝਾੜ ਆ ਉਹ ਨਹੀਂ ਘਟੇਗਾ। ਝਾੜ ਜਿਹੜਾ ਪਿਛਲੀ ਵਾਰ ਕਿਸਾਨਾਂ ਨੇ ਜਿਹੜਾ ਪਸੇਤ ਦੇ ਵਿੱਚ ਇਹਦੀ ਬਿਜਾਈ ਕੀਤੀ ਸੀਗੀ, ਕਿਉਂਕਿ ਪਿਛਲੇ ਸਾਲ ਕਾਫੀ ਸਾਰੇ ਫਾਰਮਰ ਸੀ ਜੋ ਉਹਨਾਂ ਦੇ ਖੇਤ ਦੇ ਵਿੱਚ ਸੁੰਡ ਪੈਣ ਦੇ ਕਾਰਨ ਜਿਹੜੀ ਫਸਲ ਖਰਾਬ ਹੋ ਗਈ ਸੀ, ਉਹਨਾਂ ਨੂੰ ਦੁਬਾਰਾ ਕਣਕ ਦੀ ਬਿਜਾਈ ਜਿਹੜੀ ਕਰਨੀ ਪਈ। ਸੋ ਉਸ ਦਾ ਰਿਜ਼ਲਟ ਦੇਖ ਕੇ ਇਹ ਪਤਾ ਚੱਲਿਆ ਹੈ ਕਿ ਜੇ ਪਸੇਤ ਦੇ ਵਿੱਚ ਵੀ ਇਹਦੀ ਬਿਜਾਈ ਆਪਾਂ ਕਰਦੇ ਹਾਂ ਤਾਂ ਵੀ ਇਹ ਝਾੜ ਜਿਹੜਾ ਬੰਪਰ ਝਾੜ ਦਿੰਦੀ ਹੈ। ਝਾੜ ਦੇ ਉੱਪਰ ਜਿਹੜਾ ਇਸ ਦਾ ਬਿਲਕੁਲ ਵੀ ਕੋਈ ਜਿਹੜਾ ਫਰਕ ਨਹੀਂ ਪੈਂਦਾ ਅਤੇ ਨਾਲ ਜਿਹੜੀ ਦੂਸਰੀ ਬਿਜਾਈ ਕੀਤੀ ਹੁੰਦੀ ਹੈ ਅਗੇਤੀ, ਉਹਦੇ ਨਾਲ ਹੀ ਜਿਹੜੀ ਇਹ ਆ ਜਾਂਦੀ ਹੈ ਕਟਾਈ ਕਰਨ ਦੇ ਲਈ। ਸੋ ਜਿਹੜੇ ਮੇਰੇ ਕਿਸਾਨ ਵੀਰ ਨਵੇਂ ਬੀਜਾਂ ਦੀ ਇਸ ਸਾਲ ਜਿਹੜੀ ਚੋਣ ਕਰ ਰਹੇ ਨੇ, ਇੱਕ ਕਿੱਲਾ ਜਿਹੜਾ ਉਹ ਆਪਣੇ ਖੇਤ ਦੇ ਵਿੱਚ ਰਾਸੀ ਸਰਤਾਜ ਦਾ ਵੀ ਲਾ ਕੇ ਜਿਹੜਾ ਟਰਾਇਲ ਕਰਨਾ, ਕਿਉਂਕਿ ਇੱਕ ਕਿੱਲੇ ਦੀ ਕਣਕ ਅਕਸਰ ਆਪਣੇ ਘਰਾਂ ਦੇ ਵਿੱਚ ਜਿਹੜੀ ਰੱਖੀ ਜਾਂਦੀ ਹੈ, ਕਿਉਂਕਿ ਇਹ ਕਣਕ ਜਿਹੜੀ ਰੋਟੀ ਦੇ ਲਈ ਬਹੁਤ ਵਧੀਆ ਦੱਸੀ ਜਾ ਰਹੀ ਹੈ। ਸੋ ਉਸ ਦੇ ਲਈ ਇਹਨੂੰ ਆਪਾਂ ਜਿਹੜੀ ਘਰ ਦੇ ਵਿੱਚ ਜਿਹੜੀ ਸਟੋਰ ਵੀ ਕਰ ਸਕਦੇ ਹਾਂ ਅਤੇ ਜਿਹੜਾ ਆਪਾਂ ਇੱਕ ਕਿੱਲਾ ਲਾ ਕੇ ਟਰਾਇਲ ਵੀ ਕਰ ਸਕਦੇ ਹਾਂ ਕਿ ਇਹਦਾ ਝਾੜ ਆਪਾਂ ਨੂੰ ਕਿਸ ਤਰ੍ਹਾਂ ਦਾ ਆਪਣੇ ਖੇਤ ਦੇ ਵਿੱਚ ਜਿਹੜਾ ਮਿਲ ਰਿਹਾ ਹੈ। ਪਿਛਲੇ ਸਾਲ ਜਿਹੜਾ ਬਹੁਤ ਸੋਹਣੇ ਝਾੜ ਇਸ ਸਰਤਾਜ ਕਣਕ ਦੇ ਦੇਖਣ ਨੂੰ ਜਿਹੜੇ ਮਿਲਣੇ। ਜੋ ਕਿਸਾਨ ਵੀਰ ਪਿਛਲੇ ਸਾਲ ਸਰਤਾਜ ਦੀ ਬਿਜਾਈ ਕਰ ਰਹੇ ਸੀ, ਇਸ ਵਾਰ ਉਹਨਾਂ ਦਾ ਕਹਿਣਾ ਹੈ ਕਿ ਇਸ ਸਾਲ ਅਸੀਂ ਸਰਤਾਜ ਹੀ ਜਿਹੜੀ ਦੁਬਾਰੇ ਆਪਣੇ ਖੇਤ ਦੇ ਵਿੱਚ ਬੀਜਾਂਗੇ, ਇਸ ਦੀ ਬਿਜਾਈ ਕਰਾਂਗੇ। ਸੋ ਤੁਸੀਂ ਵੀ ਕਿਸਾਨ ਵੀਰੋ ਜਿਹੜੇ ਨਵੇਂ ਬੀਜਾਂ ਦੀ ਬਿਜਾਈ ਕਰਨਾ ਚਾਹੁੰਦੇ ਨੇ, ਸੋ ਇੱਕ ਕਿੱਲਾ ਜਿਹੜਾ ਸਰਤਾਜ ਕਣਕ ਦਾ ਲਾ ਕੇ ਆਪਣੇ ਖੇਤ ਦੇ ਵਿੱਚ ਟਰਾਇਲ ਕਰ ਸਕਦੇ ਹੋ।
ਜੇਕਰ ਗੱਲ ਕਰੀਏ ਇਸ ਵੈਰਾਈਟੀ ਦੇ ਬੀਜ ਦੀ, ਤਾਂ ਇਹਦਾ ਬੀਜ ਆ ਜਿਹੜਾ ਆਪਾਂ 1 ਏਕੜ ਦੇ ਵਿੱਚ 40 ਕਿੱਲੋ ਦੇ ਹਿਸਾਬ ਨਾਲ ਪਾ ਸਕਦੇ ਹਾਂ, ਕਿਉਂਕਿ ਇਹ ਬੀਜ ਜਿਹੜਾ ਫੋਟ ਬਹੁਤ ਜ਼ਿਆਦਾ ਕਰਦਾ। ਜੇਕਰ ਆਪਾਂ ਇਹਦੀ ਸਮੇਂ ਸਿਰ ਬਿਜਾਈ ਕਰ ਰਹੇ ਹਾਂ ਤਾਂ 40 ਕਿੱਲੋ ਬੀਜ ਇਹਦਾ ਜਿਹੜਾ 60 ਕਿੱਲੋ ਬੀਜ ਦੇ ਬਰਾਬਰ ਕੰਮ ਕਰਦਾ, ਕਿਉਂਕਿ ਇਹਦਾ ਬੀਜ ਫੋਟ ਜ਼ਿਆਦਾ ਕਰਦਾ ਦੂਸਰੀਆਂ ਵੈਰਾਈਟੀਆਂ ਦੇ ਨਾਲੋਂ। ਇਸ ਕਰਕੇ ਕੁਝ ਹੀ ਦਿਨਾਂ ਦੇ ਵਿੱਚ ਇਹ ਜਿਹੜੀ ਖੇਤ ਦੇ ਵਿੱਚ ਜਿਹੜਾ ਜ਼ਮੀਨ ਨੂੰ ਢੱਕ ਲੈਂਦੀ ਹੈ। ਜਦੋਂ ਇਹ ਫੋਟ ਕਰਨੀ ਜਿਹੜੀ ਸਟਾਰਟ ਕਰ ਦਿੰਦੀ ਹੈ, ਉਸ ਤੋਂ ਬਾਅਦ ਜਿਹੜਾ ਇਹਦਾ ਬੂਟਾ ਜਿਹੜਾ ਚੌੜਾ ਹੋ ਕੇ ਜਿਹੜਾ ਫੋਟ ਕਰਦਾ ਆ। ਇਸ ਵੈਰਾਈਟੀ ਦੇ ਦਾਣਿਆਂ ਦਾ weight ਜਿਹੜਾ ਜ਼ਿਆਦਾ ਹੋਣ ਦੇ ਕਾਰਨ ਇਸ ਦਾ ਜਿਹੜਾ ਝਾੜ ਆ ਉਹ ਜ਼ਿਆਦਾ ਆਉਂਦਾ ਆ। ਸੋ ਇਹ ਸੀ ਇੱਕ ਜਾਣਕਾਰੀ ਇਸ ਕਣਕ ਦੇ ਬੀਜ ਬਾਰੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।